ਹਾਂਜੀ, ਆਜੋ ਫਿਰ ਉਸ ਅਕਾਲਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਦੀ, ਉਹਦੇ ਚਮਤਕਾਰ ਦੀ ਗੱਲ ਕਰਦੇ ਹਾਂ। ਕੁਝ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਕਿਹਾ ਸੀਗਾ ਕਿ ਕਿਸੇ ਤੋਂ ਮੰਗਣ ਦੇ ਨਾਲੋਂ ਚੰਗਾ ਸਭ ਤੋਂ ਪਹਿਲਾਂ ਉਸ ਅਕਾਲਪੁਰਖ ਵਾਹਿਗੁਰੂ ਤੋਂ ਮੰਗਿਆ ਕਰੋ ਕਿ ਉਹਨੇ ਹੀ ਤੁਹਾਡੀਆਂ ਝੋਲੀਆਂ ਭਰ ਦੇਣੀਆਂ ਨੇ। ਤੇ ਇੱਕ ਭੈਣ ਨੇ ਉਦੋਂ ਮੈਨੂੰ ਮੈਸੇਜ ਕੀਤਾ, ਉਹ ਕਹਿੰਦੀ, ਵੀਰੇ ਵੈਸੇ ਹੀ ਮਨ ਦੇ ਵਿੱਚ ਇੱਕ ਸਵਾਲ ਉੱਠਿਆ ਵੀ ਮੰਨ ਲਓ ਆਪਾਂ ਨੂੰ ਪੈਸਿਆਂ ਦੀ ਲੋੜ ਆ ਤੇ ਆਪਾਂ ਨੂੰ ਕਿਤੋਂ ਪੈਸੇ ਆਉਣੇ ਵੀ ਨਹੀਂ, ਆਪਾਂ ਕਿਸੇ ਨੂੰ ਉਧਾਰ ਵੀ ਨਹੀਂ ਦਿੱਤੇ ਤੇ ਨਾ ਹੀ ਕੋਈ ਆਪਣੀ ਐਸੀ ਰਕਮ ਆ ਜਿਹੜੀ ਕੰਮ ਕਰੇ ਤੇ ਫਸੀ ਹੋਈ ਆ ਵੀ ਉਹ ਆਪਣੇ ਤੱਕ ਪਹੁੰਚਣੀ ਆ। ਵੀ ਜਦੋਂ ਆਪਾਂ ਨੂੰ ਕਿਸੇ ਪਾਸਿਓਂ ਪੈਸੇ ਆਉਣੇ ਹੀ ਨਹੀਂ ਤੇ ਜੇ ਆਪਾਂ ਨੂੰ ਪੈਸਿਆਂ ਦੀ ਲੋੜ ਆ ਤੇ ਪ੍ਰਮਾਤਮਾ ਆਪਣੀ ਕਿਵੇਂ ਪੈਸਿਆਂ ਨਾਲ ਮਦਦ ਕਰ ਸਕਦਾ? ਤਾਂ ਵੈਸੇ ਤਾਂ ਤੁਹਾਨੂੰ ਪਤਾ ਵੀ ਇਹ ਸਵਾਲ ਹੀ ਇਦਾਂ ਦੇ ਹੁੰਦੇ ਆ ਨਾ, ਮੈਂ ਤੁਹਾਨੂੰ ਅਕਸਰ ਹੀ ਕਹਿਣਾ ਕਿ ਵਾਹਿਗੁਰੂ ਦੇ ਉੱਤੇ ਤੁਸੀਂ ਭਰੋਸਾ ਰੱਖਿਆ ਕਰੋ, ਜਿਹੜੇ ਚਮਤਕਾਰ ਪ੍ਰਮਾਤਮਾ ਕਰ ਸਕਦਾ ਨਾ, ਉਹ ਤੁਸੀਂ ਸੋਚ ਵੀ ਨਹੀਂ ਸਕਦੇ। ਇਦਾਂ ਦਾ ਬਹੁਤ ਕੁਛ ਆ, ਇਦਾਂ ਦੀਆਂ ਬੜੀਆਂ ਘਟਨਾਵਾਂ ਨੇ, ਜਦੋਂ ਤੁਸੀਂ ਉਹਦੇ ਬਾਰੇ ਪੜ੍ਹਦੇ ਸੁਣਦੇ ਹੋ ਤਾਂ ਤੁਸੀਂ ਹੈਰਾਨ ਹੁੰਦੇ ਹੋ ਕਿ ਪਰਮਾਤਮਾ ਕਿੱਥੇ ਕਿੱਥੇ ਕਿਵੇਂ ਕਿਵੇਂ ਮਦਦ ਕਰਦਾ। ਅੱਜ ਦੀ ਵੀਡੀਓ ਵੀ ਆਪਣੀ ਇਸੇ ਨਾਲ ਰਿਲੇਟਡ ਆ। ਇਹ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਲੇਡੀ ਦੇਖਦੇ ਹੋ, ਇਹ ਨਾਈਜੀਰੀਆ ਦੀ ਲੇਡੀ ਆ, ਕੈਨੇਡਾ ਦੀ ਵੀਡੀਓ ਆ ਇਹ। ਤੇ ਉਹ ਇੱਕ ਸਟੋਰ ਦੇ ਵਿੱਚ ਬੈਠੀ ਆ ਤੇ ਉਹ ਸਟੋਰ ਦੇ ਵਿੱਚ ਆਪਣੇ ਦੋ ਜਵਾਕਾਂ ਦੇ ਨਾਲ ਘੁੰਮਦੀ ਫਿਰਦੀ ਆ। ਜਦੋਂ ਦੋ ਜਵਾਕਾਂ ਨਾਲ ਉਹ ਸਟੋਰ ਦੇ ਵਿੱਚ ਘੁੰਮਦੀ ਆ ਤਾਂ ਅਚਾਨਕ ਹੀ ਉਹਦੇ ਕੋਲੇ ਕੋਈ ਬੰਦਾ ਆਉਂਦਾ ਤੇ ਆ ਕੇ ਉਹਦੇ ਤੋਂ ਮਦਦ ਮੰਗਦਾ। ਉਹ ਲੇਡੀ ਨੂੰ ਕਹਿੰਦਾ ਕਿ ਮੈਂ ਮੇਰੇ ਜਵਾਕਾਂ ਵਾਸਤੇ ਕੁਝ ਲੈਣਾ ਸੀਗਾ, ਮੇਰੇ ਕੋਲੇ 2-3 ਡਾਲਰ ਘਟਦੇ ਨੇ, ਕੀ ਤੂੰ ਮੈਨੂੰ 2-3 ਡਾਲਰ ਦੇ ਸਕਦੀ ਆ? ਤੇ ਉਹ ਲੇਡੀ ਆਪਣਾ ਪਰਸ ਚੈੱਕ ਕਰਦੀ ਆ ਤੇ ਉਹਦੇ ਵਿੱਚੋਂ ਜੋ ਵੀ ਉਹਨੂੰ ਮਿਲਦਾ 2-3 ਡਾਲਰ, ਤੇ ਉਹ ਕੱਢ ਕੇ ਤੇ ਉਹ ਬੰਦੇ ਦੇ ਹੱਥ ਤੇ ਧਰ ਦਿੰਦੀ ਆ ਵੀ ਆਹੀ ਆ ਮੇਰੇ ਕੋਲੇ। ਤੇ ਹੁਣ ਉਹ ਬੰਦਾ ਉਹਨੂੰ ਪੁੱਛਦਾ ਵੀ ਤੂੰ ਮੇਰੀ ਮਦਦ ਕਿਉਂ ਕੀਤੀ? ਕਿਉਂਕਿ ਉਹ ਐਕਸਪੈਰੀਮੈਂਟ ਕਰ ਰਿਹਾ ਨਾ, ਤੇ ਉਹਨੂੰ ਨਹੀਂ ਪਤਾ ਹਜੇ ਤੱਕ ਵੀ ਉਹ ਐਕਸਪੈਰੀਮੈਂਟ ਕਰਦਾ। ਹੁਣ ਉਹ ਬੰਦਾ ਉਸ ਬੀਬੀ ਨੂੰ ਪੁੱਛਦਾ ਵੀ ਤੂੰ ਮੇਰੀ ਮਦਦ ਕਿਉਂ ਕੀਤੀ? ਉਹ ਕਹਿੰਦੀ ਵੀ ਮੈਂ ਤੇਰੀ ਮਦਦ ਤਾਂ ਕੀਤੀ ਆ ਵੀ ਜੇ ਆਪਾਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਪਰਮਾਤਮਾ ਆਪਣੀ ਮਦਦ ਕਰਦਾ। ਉਹ ਕਹਿੰਦਾ ਵੀ ਤੇਰਾ ਰੱਬ ਦੇ ਉੱਤੇ ਭਰੋਸਾ ਹੈਗਾ? ਕਹਿੰਦੀ ਬਹੁਤ ਜ਼ਿਆਦਾ। ਤੇ ਉਹ ਕਹਿੰਦਾ ਅੱਛਾ ਵੀ ਤੂੰ ਇੱਥੇ ਕੀ ਕਰਦੀ ਆ? ਉਹ ਦੱਸਦੀ ਆ, ਕਹਿੰਦੀ ਮੇਰੇ ਦੋ ਜਵਾਕ ਨੇ, ਵੀ ਖੈਰ ਚੱਲ ਤੂੰ ਮੈਨੂੰ ਪੁੱਛ ਲਿਆ, ਮੈਂ ਤੈਨੂੰ ਦੱਸ ਦਿੰਨੀ ਆ ਵੀ ਮੈਂ ਮੇਰੇ ਜਵਾਕਾਂ ਵਾਸਤੇ ਕੁਝ ਖਾਣ ਨੂੰ ਲੈਣ ਆਈ ਸੀਗੀ ਤੇ ਪਰ ਮੇਰੇ ਕੋਲੇ ਪੈਸੇ ਹੈ ਨਹੀਂ। ਕਹਿੰਦੀ ਮੇਰੀ ਜੌਬ ਚਲੀ ਗਈ ਤੇ ਮੈਂ ਆਪਣੀ ਭੈਣ ਦੇ ਨਾਲ ਰਹਿੰਦੀ ਆ ਕਿਉਂਕਿ ਮੇਰੇ ਕੋਲੇ ਕਿਰਾਇਆ ਦੇਣ ਨੂੰ ਵੀ ਪੈਸੇ ਹੈ ਨਹੀਂ। ਤੇ ਹੁਣ ਮੈਂ ਬੈਠ ਕੇ ਸੋਚਦੀ ਸੀ ਵੀ ਮੈਂ ਕੀ ਕਰਾਂ, ਮੈਂ ਕਿੱਦਾਂ ਇਹਨਾਂ ਦਾ ਸਮਾਨ ਖਰੀਦਾਂ। ਤਾਂ ਉਹ ਬੰਦਾ ਉਹਨੂੰ ਕਹਿੰਦਾ ਵੀ ਫਿਰ ਤੂੰ ਮੈਨੂੰ ਕਾਹਤੋਂ ਪੈਸੇ ਦਿੱਤੇ ਵੀ ਜੇ ਤੈਨੂੰ ਵੀ ਲੋੜ ਆ? ਤਾਂ ਉਹ ਕਹਿੰਦੀ ਕਿਉਂਕਿ ਮੈਨੂੰ ਜ਼ਿਆਦਾ ਪੈਸਿਆਂ ਦੀ ਲੋੜ ਸੀ, ਵੀ ਆਹ 2-3 ਡਾਲਰ ਨਾਲ ਮੇਰਾ ਤਾਂ ਸਰਨਾ ਨਹੀਂ ਸੀ, ਵੀ ਮੈਨੂੰ ਲੱਗਿਆ ਵੀ ਚੱਲ ਤੇਰਾ ਸਰਦਾ, ਤੂੰ ਤਾਂ ਕੰਮ ਸਾਰ, ਮੇਰਾ ਤਾਂ ਪਹਿਲਾਂ ਹੀ ਅੜਿਆ ਹੋਇਆ, 2-3 ਡਾਲਰ ਨਾਲ ਹੋਰ ਕੀ ਹੋਣਾ ਮੇਰਾ। ਤੇ ਉਹ ਕੁੜੀ ਦਾ, ਉਹਦਾ ਦਿਲ ਦੇਖੋ ਵਿਚਾਰੀ ਦਾ, ਹਨਾ। ਤੇ ਉਹ ਕਹਿੰਦੀ ਵੀ ਮੈਂ ਤਾਂ ਕਰਕੇ ਤੇਰੀ ਮਦਦ ਕਰਤੀ। ਤੇ ਉਹ ਕਹਿੰਦਾ ਤੂੰ ਰੱਬ ਤੇ ਭਰੋਸਾ ਕਰਦੀ ਆ? ਕਹਿੰਦੀ ਮੈਨੂੰ ਇੰਨਾ ਯਕੀਨ ਆ ਵੀ ਮੈਂ ਅੱਜ ਹੀ ਆਪਣੀ ਸਿਸਟਰ ਨੂੰ ਇਹ ਗੱਲ ਕਹੀ ਆ ਵੀ ਮੇਰੇ ਤੇ ਪਰਮਾਤਮਾ ਦੀ ਰਹਿਮਤ ਹੋਊਗੀ, ਉਹ ਮੇਰੇ ਤੱਕ ਮਦਦ ਭੇਜੂਗਾ। ਉਹ ਜਦੋਂ ਇੰਨੀ ਗੱਲ ਕਹਿੰਦੀ ਆ ਤਾਂ ਮੁੰਡਾ ਕੱਢ ਕੇ ਆਪਣੇ ਕੋਲੋਂ ਪੈਸਿਆਂ ਦਾ ਥੱਬਾ ਉਹਨੂੰ ਫੜਾ ਦਿੰਦਾ।
ਬੁੜੀ ਉਹ ਪੈਸੇ ਦੇਖ ਕੇ ਹੈਰਾਨ ਹੋ ਜਾਂਦੀ ਆ। ਤਾਂ ਉਹ ਬੰਦਾ ਦੱਸਦਾ, ਕਹਿੰਦਾ ਮੈਂ ਐਕਸਪੈਰੀਮੈਂਟ ਕਰ ਰਿਹਾ ਸੀ ਤੇ ਮੈਂ ਦੇਖਦਾ ਸੀ ਜਿਹੜਾ ਮੇਰੀ ਮਦਦ ਕਰੂ ਮੈਂ ਉਹਦੀ ਪੈਸਿਆਂ ਨਾਲ ਮਦਦ ਕਰੂੰ। ਤੇ ਉਹ ਕੁੜੀ ਇੰਨਾ ਖੁਸ਼ ਹੁੰਦੀ ਆ, ਖੁਸ਼ ਹੋ ਕੇ ਉਹਨੂੰ ਜੱਫੀ ਪਾ ਲੈਂਦੀ ਆ ਤੇ ਕਹਿੰਦੀ ਤੇਰਾ ਧੰਨਵਾਦ। ਤੇ ਮੈਂ ਬੈਠ ਕੇ ਇਹੀ ਸੋਚਦੀ ਸੀ ਤੇ ਇਹੀ ਰੱਬ ਅੱਗੇ ਅਰਦਾਸ ਕਰਦੀ ਸੀ। ਕਹਿੰਦੀ ਮੈਨੂੰ ਅੰਦਰੋਂ ਇੱਕ ਫੀਲਿੰਗ ਆ ਰਹੀ ਸੀ ਵੀ ਮੈਂ, ਕਹਿੰਦੀ ਪਹਿਲਾਂ ਮੈਂ ਜਾਣ ਲੱਗੀ ਸਟੋਰ ਤੋਂ, ਫਿਰ ਕਹਿੰਦੀ ਮੈਨੂੰ ਅੰਦਰੋਂ ਇਦਾਂ ਹੋਣ ਲੱਗ ਗਿਆ ਵੀ ਪਰਮਾਤਮਾ ਮੇਰੀ ਇੱਥੇ ਮਦਦ ਭੇਜੂਗਾ। ਕਹਿੰਦੀ ਮੈਂ ਤਾਂ ਇੱਥੇ ਖੜੀ ਸੀ। ਦੇਖੋ ਤੁਸੀਂ, ਵਾਹਿਗੁਰੂ ਨੇ ਉਹਦੇ ਅੰਦਰ ਉਹ ਉੱਦਾਂ ਦੀ ਚੀਜ਼ ਖਿਆਲ ਆਉਣੇ ਸ਼ੁਰੂ ਹੋ ਗਏ ਵੀ ਮੇਰੀ ਮਦਦ ਹੋਣੀ ਆ, ਮੈਂ ਇੱਥੇ ਹੀ ਖੜਨਾ। ਇਸ ਤਰੀਕੇ ਨਾਲ ਵੀ ਪਰਮਾਤਮਾ ਤੁਹਾਡੇ ਤੱਕ ਮਦਦ ਭੇਜ ਦਿੰਦਾ। ਨਹੀਂ ਤੁਹਾਡੇ ਕਿਸੇ ਪਾਸਿਓਂ ਪੈਸੇ ਆਉਣੇ ਤਾਂ ਵੀ ਕੋਈ ਗੱਲ ਨਹੀਂ, ਜਦੋਂ ਉਹਨੇ ਦੇਣਾ ਨਾ, ਉਹਨੇ ਵੈਸੇ ਹੀ ਛੱਪੜ ਫਾੜ ਕੇ ਦੇ ਦੇਣਾ। ਸੋ ਇਸ ਕਰਕੇ ਆਪਣੇ ਰੱਬ ਦੇ ਉੱਤੇ ਭਰੋਸਾ ਰੱਖਿਆ ਕਰੋ, ਉਹਦੀ ਹਸਤੀ ਬਹੁਤ ਉੱਚੀ ਆ। ਆਪਾਂ ਅਕਸਰ ਹੀ ਗੱਲਾਂ ਦੇ ਵਿੱਚ, ਅਕਸਰ ਹੀ ਵੀਡੀਓ ਦੇ ਵਿੱਚ ਇਹ ਗੱਲ ਕਰਦੇ ਹਾਂ ਕਿ ਰੱਬ ਨੂੰ ਰੱਬ ਇਸੇ ਕਰਕੇ ਕਹਿੰਦੇ ਆ ਕਿ ਉਹ ਐਸੀਆਂ ਐਸੀਆਂ ਚੀਜ਼ਾਂ ਕਰ ਸਕਦਾ, ਉਹ ਐਸੀ ਕਲਾ ਵਰਤਾ ਸਕਦਾ ਜਿਹੜੀ ਸਾਡੀ ਸੋਚ ਸਮਝ ਤੋਂ ਵੀ ਕਿਤੇ ਪਰੇ ਹੁੰਦੀ ਆ। ਸੋ ਜਿੱਥੇ ਵੀ ਹੋ ਤੁਸੀਂ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਿਆ ਕਰੋ, ਉਹਦਾ ਨਾਂ ਲਿਆ ਕਰੋ, ਉਹ ਮਦਦ ਜ਼ਰੂਰ ਕਰਦਾ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਧੰਨਵਾਦ, ਜਿਉਂਦੇ ਵਸਦੇ ਰਹੋ।